ਲੋ ਜੀ, ਹੁਣ ਅਸੀਂ ਪੁਲ ਮੋਰਨ ਯਾਨੀ ਕਿ ਕੰਜਰੀ ਦਾ ਪੁਲ ਅਸੀਂ ਦੇਖ ਚੁੱਕੇ ਹਾਂ।
ਇਹ ਸ਼ਹੀਦੀ ਸਮਾਰਕ।
ਤੇ ਹੁਣ ਅਸੀਂ ਸ਼ਹੀਦ ਮੈਮੋਰੀਅਲ ਜਾ ਰਹੇ ਹਾਂ, ਸ਼ਹੀਦੀ ਮਾਰਗ ਵੱਲ ਅੰਦਰ ਨੂੰ। ਤੇ ਕਰੋ ਦਰਸ਼ਨ ਜੀ ਇਹਨਾਂ ਦੇ ਵੀ, ਸ਼ਹੀਦ ਮ- ਮਾਰਗ। ਚਲੋ ਜੀ, ਕਰੋ ਗੱਡੀ ਸਟਾਰਟ। ਹੁਣ ਅਸੀਂ ਅੰਦਰ ਜਾਂਦੇ ਹਾਂ ਤੇ ਤੁਹਾਨੂੰ ਇਸ ਮੈਮੋਰੀਅਲ ਦੇ ਵੀ ਦਰਸ਼ਨ ਕਰਵਾਉਂਦੇ ਹਾਂ। ਇਹ ਬਿਲਕੁਲ ਨਾਲ ਹੀ ਕੰਜਰੀ ਪੁਲ ਦੇ ਪੈਂਦਾ ਆ। ਬਹੁਤ ਹੀ ਵਧੀਆ ਚੀਜ਼ ਬਣਾਈ ਗਈ ਆ। ਨਿਸ਼ਚੇ ਕਰ ਆਪਣੀ ਜੀਤ ਕਰੋ। ਇਹ ਅਸ਼- ਹੁਣ ਅਸੀਂ ਅੰਦਰ ਨੂੰ ਐਂਟਰ ਕਰ ਚੁੱਕੇ ਹਾਂ ਜੀ।
ਨੀਚੇ। ਦੋ ਸਿੱਖ ਬਟਾਲੀਅਨ।
ਇਹ ਇੱਕ ਹਿਸਾਬ ਦਾ ਸ਼ਹੀਦਾਂ ਦੀ ਯਾਦ ਵਿੱਚ ਮੈਮੋਰੀਅਲ ਬਣਾਇਆ ਗਿਆ ਆ। ਇਹ ਬਿਲਕੁਲ ਨਾਲ ਆ ਤੇ ਆਜੋ ਜੀ, ਤੁਹਾਨੂੰ ਅੰਦਰ ਜਾ ਕੇ ਵਿਖਾਉਂਦੇ ਆ। ਲੋ ਜੀ, ਇਹ ਆ ਸ਼- ਸ਼ਹੀਦਾਂ ਦੀ ਯਾਦ ਵਿੱਚ ਪੁਲ ਕੰਜਰੀ ਸ਼ਹੀਦੀ ਸਮਾਰਕ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਇਹ ਸ਼ਹੀਦੀ ਮਾਰਗ ਆ ਜੀ। ਤੇ ਬਹੁਤ ਹੀ ਵਧੀਆ ਜੀ ਸ਼ਹੀਦੀ ਮਾਰਗ ਸਿੱਖ ਬਟਾਲੀਅਨ ਰੈਜੀਮੈਂਟ ਦਾ ਬਣਾਇਆ ਗਿਆ ਹੈ ਸਤਾਰਾਂ ਦਸੰਬਰ ਉੱਨੀ ਸੌ ਇਕਹੱਤਰ ਦਾ ਪੁਲ ਕੰਜਰੀ ਦਾ। ਇਹਦਾ ਵੀ ਕੋਈ ਇਤਿਹਾਸ ਜੁੜਿਆ ਹੋਊਗਾ ਪੁਲ ਕੰਜਰੀ ਦੇ ਨਾਲ, ਤੇ ਬਟ ਇੱਥੇ ਇਤਿਹਾਸ ਨਹੀਂ ਲਿਖਿਆ ਗਿਆ ਜਿਹੜਾ ਅਸੀਂ ਤੁਹਾਨੂੰ ਮੈਂਸ਼ਨ ਕਰ ਦਈਏ। ਇਹ ਉਹਨਾਂ ਦੀ ਯਾਦ ਵਿੱਚ ਬਣਾਇਆ ਗਿਆ ਜੀ ਸਿੱਖ ਬਟਾਲੀਅਨ ਦੀ। ਉੱਤੇ ਟਾਈਗਰ ਦੀ ਬਣਾਈ ਗਈ ਹੈ। ਤੇ ਇਹ ਹੈ ਜੀ ਸਿੱਖ ਇਤਿਹਾਸ ਨਾਇਕ ਸਵਰਨ ਸਿੰਘ, ਅਠਾਰਾਂ ਮਈ ਉੱਨੀ ਸੌ ਬਤਾਲੀ ਦਾ ਬਣਿਆ ਬਣਾਇਆ ਗਿਆ ਆ। ਜਨਮ ਸੀਗਾ ਉਹਨਾਂ ਦਾ ਨਾ, ਬੋਰਨ ਹੋਏ ਸੀਗੇ ਤੇ ਵਿਲੇਜ ਸੀਗੇ, ਕਿਹੜਾ ਪਿੰਡ ਆ?
ਪੂਰੀ ਵਾਲਾ।
ਹਾਂ।
ਸਰਹਾਲੀ।
ਸਰਹਾਲੀ ਦਾ। ਲੈਕ
ਲੈਸਨੈਕ।
ਲੈਸਨੈਕ ਸੰਗਾਰਾ ਸਿੰਘ, ਇਹ ਨੇ ਜੀ ਚੋਹਲਾ ਸਾਹਿਬ ਦੇ, ਡਿਸਟ੍ਰਿਕਟ ਤਰਨਤਾਰਨ ਦੇ। ਲੈਸਨੈਕ ਲੈਸਨੈਕ ਇਹ ਜੇ ਇਹ ਬਣਾਇਆ ਗਿਆ ਹੋਇਆ ਉਹਨਾਂ ਦੀ ਯਾਦ ਵਿੱਚ।
ਹੂੰ।
ਲੈਂਸ ਨਾਇਕ ਗੁਰਦਿਆਲ ਸਿੰਘ, ਤੀਹ ਨਵੰਬਰ ਉੱਨੀ ਸੌ ਤਰਤਾਲੀ ਇਹ ਜਨਮ ਹੋਇਆ ਸੀਗਾ ਤੇ ਉਹਨਾਂ ਦਾ ਪਿੰਡ ਸੀਗਾ ਹਰਚਰਨਪੁਰਾ,
ਡਿਸਟ੍ਰਿਕਟ ਸੰਗਰੂਰ।
ਡਿਸਟ੍ਰਿਕਟ ਸੰਗਰੂਰ ਤੋਂ। ਇਹ ਹੈ ਜੀ ਸਿਪਾਹੀ ਦੀਦਾਰ ਸਿੰਘ ਜੀ, ਬੋਰਨ ਇਹਨਾਂ ਦਾ ਸੀਗਾ ਤੀਹ ਨਵੰਬਰ ਉੱਨੀ ਸੌ ਚਾਲੀ ਦਾ ਤੇ ਵਿਲੇਜ ਸੀਗਾ ਸੰਸੋਵਾਲ ਕਲਾਂ, ਡਿਸਟ੍ਰਿਕਟ ਲੁਧਿਆਣਾ। ਇਹ ਵੀ ਸਾਡੇ ਕੰਜਰੀ ਪੁਲ ਤੇ ਸ਼ਹੀਦ ਹੋਏ ਸਨ। ਇਹਨਾਂ ਦੀ ਇਹ ਸ਼ਹੀਦਾਂ ਦੀ ਯਾਦ ਵਿੱਚ ਹੀ ਸਾਰਾ ਸਿੱਖ ਰੈਜੀਮੈਂਟ ਦੇ ਬਣਾਏ ਗਏ ਆ। ਅਸੀਂ ਵੀ ਉਹਨਾਂ ਨੂੰ ਸਲਾਮ ਕਰਦੇ ਆ, ਇੱਕ ਪ੍ਰਣਾਮ ਕਰਦੇ ਆ ਸ਼ਹੀਦਾਂ ਨੂੰ ਜਿਨ੍ਹਾਂ ਨੇ ਇਸ ਲੜਾਈ ਦੇ ਵਿੱਚ ਸ਼ਹੀਦ ਹੋ ਕੇ ਸਾਡੇ ਦੇਸ਼ ਦਾ ਨਾਮ ਰੋਸ਼ਨ ਕੀਤਾ ਆ। ਤੇ ਆਜੋ ਮਿਲਾਉਂਦੇ ਆ ਤੁਹਾਨੂੰ ਹੋਰ ਸ਼ਹੀਦਾਂ ਦੇ ਨਾਲ ਜਿਨ੍ਹਾਂ ਦੀ ਯਾਦ 'ਚ ਬਣਾਏ ਗਏ ਨੇ।
ਚਲੋ।
ਹਾਂਜੀ, ਇਹ ਨੇ ਸਿਪਾਹੀ ਸੁਰਜੀਤ ਸਿੰਘ ਜੀ। ਇਹਨਾਂ ਦਾ ਜਨਮ ਸਤਾਰਾਂ ਨਵੰਬਰ ਉੱਨੀ ਸੌ ਪੰਜਾਹ, ਜਹੰਦਾ ਲੁਬਾਣਾ, ਡਿਸਟ੍ਰਿਕਟ ਗੁਰਦਾਸਪੁਰ ਦੇ ਨੇ ਜੀ। ਤੇ ਇਹਨਾਂ ਇਹ ਵੀ ਕੰਜਰੀ ਪੁਲ ਦੇ ਵਿੱਚ ਮਤਲਬ ਸ਼ਹੀਦ ਹੋਏ ਨੇ। ਕਿਸੇ ਤਰ੍ਹਾਂ ਦੀ ਉਸ ਟਾਈਮ ਦੀ ਲੜਾਈ ਹੋਏਗੀ, ਕਿਉਂਕਿ ਇਸ ਇਤਿਹਾਸ ਨੂੰ ਜ਼ਿਆਦਾ ਹੀ ਜਾਣੂ ਨਹੀਂ ਹੈਗੇ, ਪਰ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਜਿਹੜੇ ਜਿਹਨਾਂ ਨੇ ਵੀ ਸਾਡੀ ਦੇਸ਼ ਲਈ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ, ਉਹ ਅੰਮ੍ਰਿਤਸਰ ਦੇ, ਲੁਧਿਆਣੇ ਦੇ, ਗੁਰਦਾਸਪੁਰ ਦੇ ਵੀ ਇੱਥੇ ਸ਼ਹੀਦ ਹੋਏ।
ਇਹ ਜੀ ਅ, ਸਿਪਾਹੀ ਤਰਲੋਕ ਸਿੰਘ, ਇਹਨਾਂ ਨੇ ਜਨਮ ਗਿਆਰਾਂ ਨਵੰਬਰ ਉੱਨੀ ਸੌ ਇਕਵੰਜਾ 'ਚ ਬੰਡਾਲਾ ਦੇ ਅ, ਪਿੰਡ ਦੇ ਨੇ, ਡਿਸਟ੍ਰਿਕਟ ਅੰਮ੍ਰਿਤਸਰ। ਇਹ ਵੀ ਇੱਥੇ ਸ਼ਹੀਦ ਹੋਏ ਨੇ ਜੀ। ਸਿਪਾਹੀ ਜਗਤਾਰ ਸਿੰਘ, ਇਹ ਸਤਾਰਾਂ ਜੂਨ ਉੱਨੀ ਸੌ ਤਰਵੰਜਾ ਦਾ ਜਨਮ ਜੇ,
ਪੁਰੀ ਵਾਲਾ,
ਅ, ਬੁਰੀਵਾਲਾ ਸਰਹਾਲੀ, ਡਿਸਟ੍ਰਿਕਟ ਅੰਮ੍ਰਿਤਸਰ ਜੀ।
ਲੁਧਿਆਣਾ।
ਇਹ ਜੀ ਸਿਪਾਹੀ ਅ, ਗੁਰਬਚਨ ਸਿੰਘ, ਸੋਲਾਂ ਦਸੰਬਰ ਉੱਨੀ ਸੌ ਬਵੰਜਾ ਦਾ ਜਨਮ ਜੇ, ਹੁਸ਼ਿਆਰ ਤੇ ਡਿਸਟ੍ਰਿਕਟ ਲੁਧਿਆਣਾ ਦੇ ਨੇ। ਚਲੋ।
ਬਾਕੀ ਅਸੀਂ ਅੱਜ ਸਾਰਾ ਪਰਿਵਾਰ ਹੀ ਇਸ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਨੇ। ਤੇ ਦੇਖੋ, ਇਹ ਸਾਹਮਣੇ ਜੋ ਬਣਾਇਆ ਗਿਆ ਆ ਮੈਮੋਰੀਅਲ, ਤੇ ਇਹ ਇਸੇ ਕਰਕੇ ਹੀ ਬਣਾਇਆ ਗਿਆ ਕਿ ਸਾਡੇ ਸ਼ਹੀਦਾਂ ਨੂੰ ਯਾਦ ਕੀਤਾ ਜਾਏ, ਉਹਨਾਂ ਦੇ ਦਿਨ ਨੂੰ ਯਾਦ ਕੀਤਾ ਜਾਏ। ਅਸੀਂ ਲਾਗੇ ਆਏ ਸੀਗੇ ਕੰਜਰੀ ਪੁਲ ਦੇ ਤੇ ਸਾਨੂੰ ਪਤਾ ਲੱਗਾ ਵੀ ਇੱਥੇ ਸ਼ਹੀਦਾਂ ਦੀ ਮਤਲਬ ਮੈਮੋਰੀਅਲ ਵੀ ਬਣਾਇਆ ਗਿਆ, ਸਮਾਧੀ ਵੀ ਬਣਾਈ ਗਈ ਆ, ਤੇ ਇਸ ਕਰਕੇ ਅਸੀਂ ਜ਼ਰੂਰ ਪਹੁੰਚੇ ਬੱਚਿਆਂ ਨੂੰ ਵਿਖਾਉਣ ਵਾਸਤੇ।
ਸਮਾਰਕ ਬਣਾਈ ਆ,
ਤੇ ਉੱਥੇ ਦੇ ਬੱਚੇ ਬਹੁਤ ਖੁਸ਼ ਸੀਗੇ, ਇੱਥੇ ਆਣ ਕੇ ਨਰਵਸ ਹੋਏ ਵੀ ਇਹ ਕੀ ਬਣਾਇਆ ਗਿਆ, ਸਾਨੂੰ ਦੱਸੋ। ਅਸੀਂ ਬੱਚਿਆਂ ਨੂੰ ਦੱਸਿਆ ਵੀ ਮੈਮੋਰੀਅਲ ਬਣਾਇਆ ਹੋਇਆ, ਸਮਾਧ ਬਣਾਈ ਹੋਈ ਹੈ ਸ਼ਹੀਦਾਂ ਦੀ, ਜਿਨ੍ਹਾਂ ਵਿੱਚ ਕੁਝ ਲੁਧਿਆਣੇ ਦੇ ਨੇ, ਕੁਝ ਗੁਰਦਾਸਪੁਰ ਦੇ ਨੇ ਤੇ ਅੰਮ੍ਰਿਤਸਰ ਡਿਸਟ੍ਰਿਕਟ ਦੇ ਨੇ ਤੇ ਸੰਗਰੂਰ ਦੇ ਨੇ।
ਸੰਗਰੂਰ ਦੇ ਨੇ।
ਤੇ ਅੱਜ ਉਹ ਮਤਲਬ ਸਾਡੇ ਵਿੱਚ ਵੀ ਉਹ ਮਤਲਬ ਦੁੱਖ ਦੀ ਵੀ ਘੜੀ ਆ ਵੀ ਇਹ ਸ਼ਹੀਦ ਹੋਏ ਨੇ ਸਾਡੇ ਵਾਸਤੇ, ਪਰ ਉਹ ਆਪਣੀ ਇੱਕ ਯਾਦ ਛੱਡ ਗਏ ਨੇ ਵੀ ਜਿਹੜੀ ਅਸੀਂ ਆਪਣੇ ਬੱਚਿਆਂ ਨੂੰ ਦੱਸ ਸਕੀਏ। ਤੇ ਜਦੋਂ ਵੀ ਕਿਤੇ ਛੋਟੀ ਉਮਰ 'ਚ ਹੀ।
ਨਾਲੇ ਉਹ ਛੋਟੀ ਉਮਰ 'ਚ।
ਤੇ ਦੂਸਰੀ ਬਾਕੀ ਇਹ ਗੱਲ ਤੁਹਾਨੂੰ ਤਾਂ ਹੀ ਦੱਸੀ ਆ ਵੀ ਦੇਖੋ, ਜਦੋਂ ਵੀ ਕਿਤੇ ਕੰਜਰੀ ਪੁਲ ਦੇ ਕੋਲ ਆਓ ਤੇ ਸ਼ਹੀਦਾਂ ਨੂੰ ਪ੍ਰਣਾਮ ਕਰਨ ਜ਼ਰੂਰ ਆਓ, ਕਿਉਂਕਿ ਇਹ ਸਾਡੇ ਦੇਸ਼ ਲਈ ਸ਼ਹੀਦ ਹੋਏ ਨੇ। ਤੇ ਜ਼ਰੂਰ ਆਉਣਾ ਇੱਥੇ ਜਦੋਂ ਵੀ ਵਿਜ਼ਿਟ ਕਰਨਾ, ਤੇ ਇਸ ਜਿ ਇਸ ਜਗ੍ਹਾ ਤੇ ਜ਼ਰੂਰ ਆਣ ਕੇ ਪ੍ਰਣਾਮ ਕਰਕੇ ਜਾਣਾ।
ਗਾਰਾ ਸਿੰਘ ਇਹ ਜੀ ਸ਼ਹੀਦ ਜਿਹੜੇ ਹੋਏ ਨੇ।
ਹਾਂਜੀ ਹਾਂਜੀ।
ਇਹ ਜੀ ਪਾਕਿਸਤਾਨ ਵਾਲਿਆਂ ਨੇ ਮੱਲ ਲਿਆ ਸੀ ਆਹ ਜਗ੍ਹਾ ਆ ਪੰਜਾਬ ਦੀ।
ਅੱਛਾ ਜੀ। ਜੀ ਜੀ।
ਇਹ ਜੀ ਮੁੜ ਕੇ ਹਰਿਆਣਾ ਆਏ, ਉੱਥੋਂ ਡਿਫੈਂਸ ਤੋਂ ਇਹ ਆਏ ਆ।
ਜੀ।
ਉਹ ਆਹ ਜਿਹੜੀ ਨਹਿਰ ਹੈ ਆਪਣੀ, ਉੱਥੋਂ ਆਏ, ਇਹਨਾਂ ਸਹੁੰ ਖਾ ਕੇ ਆਏ ਆ ਜੀ।
ਜੀ ਜੀ। ਉੱਥੇ ਕਸਮ ਖਾਧੀ ਆ?
ਹਾਂਜੀ।
ਜੀ।
ਉੱਥੇ ਖਾ ਕੇ ਤੇ ਫਿਰ ਇੱਥੇ ਆਏ ਵੀ ਆਪਣਾ ਆਪਣਾ ਆਪਣੀ ਜਗ੍ਹਾ ਛਡਾਉਣੀ ਆ।
ਹਾਂਜੀ।
ਛਡਾ ਕੇ ਤੇ ਮੁੜ ਕੇ ਉਹ ਭੱਜ ਗਏ ਨੇ ਪਿਛਾਂਹ ਜੀ।
ਪਾਕਿਸਤਾਨ ਵਾਲੇ?
ਹਾਂਜੀ।
ਅੱਛਾ ਜੀ।
ਫਿਰ ਆਪਣੀ ਫੌਜ ਚੜ੍ਹ ਗਈ ਜੀ ਮਗਰੋਂ।
ਇਹ ਅ, ਦੱਸਦੇ ਨੇ ਭਾਜੀ ਵੀ ਮਤਲਬ ਕਿ ਜਿਹੜੀ ਪਾਕਿਸਤਾਨ ਵਾਲੇ ਸੀ, ਉਹ ਜਿਹੜੀ ਗੰਨ ਸੀ ਉਸ ਟਾਈਮ ਦੀ ਉਹਨਾਂ ਨੇ ਚਲਾਉਣ ਡੇ ਸੀ, ਇੰਡੀਆ ਵਾਲੇ ਪਾਕਿਸਤਾਨ ਦੇ ਜਿਹੜੇ ਹੈਗੇ ਪਾਕਿਸਤਾਨੀ, ਉਹ ਰੇਂਜਰ ਜਿਹੜੇ ਸੀ, ਉਹ ਇੱਧਰ ਨੂੰ ਸਾਡੇ ਵੱਲ ਨੂੰ ਫਾਇਰ ਕਰਦੇ ਸੀ।
ਹਾਂਜੀ। ਹਾਂਜੀ ਹਾਂਜੀ, ਉਹ ਉਹ ਹਾਂਜੀ, ਉਹ ਇੱਥੇ ਹੀ ਜੀ।
ਆ ਤੇ ਉਹ ਫਿਰ ਇਹਨਾਂ ਨੇ ਫਿਰ ਸ਼ਿੰਗਾਰਾ ਸਿੰਘ ਜਿਹੜੇ ਲੈਂਸ ਨਾਇਕ ਨੇ ਸ਼ਿੰਗਾਰਾ ਸਿੰਘ, ਇਹਨਾਂ ਨੇ ਫਿਰ ਉਸੇ ਗੰਨ ਨੂੰ ਫੜ ਕੇ ਤੇ ਉਧਰ ਨੂੰ ਮੂੰਹ ਕਰਤਾ ਤੇ ਉਹਨਾਂ ਦੇ ਉੱਤੇ ਫਾਇਰ ਕਰਨਾ ਸ਼ੁਰੂ ਕਰਤਾ।
ਹਾਂਜੀ ਹਾਂਜੀ, ਉਧਰ ਨੂੰ ਕਰਤਾ ਜੀ। ਉਹ ਉਹਨਾਂ ਨੇ ਫਾਇਰ ਕਰਤਾ, ਇੱਥੇ ਉਹਨਾਂ ਦੇ ਜਵਾਨ ਮਰੇ ਆ ਜੀ।
ਅੱਛਾ, ਤੇ ਫਿਰ ਇਹ ਜਗ੍ਹਾ ਜਿਹੜੀ ਆ ਆਪਣੇ ਲੈਫਟੀਨੈਂਟ ਸ਼ਿੰਗਾਰਾ ਸਿੰਘ ਦੇ ਨਾਲ ਦੇ ਜਿਹੜੇ ਜਵਾਨ ਸੀਗੇ ਜਾਂ ਉਹਨਾਂ ਤੋਂ ਸੀਨੀਅਰ ਸੀਗੇ, ਉਹਨਾਂ ਨੇ ਇਹ ਜਗ੍ਹਾ ਨੂੰ ਕਵਰ ਕੀਤਾ, ਉਹਨਾਂ ਛਡਾਈ ਇਹ ਜਗ੍ਹਾ ਉਹਨਾਂ ਦੀ।
ਆਪਣੇ। ਹਾਂਜੀ ਹਾਂਜੀ ਹਾਂਜੀ, ਉਹਨਾਂ ਕਵਰ ਕੀਤਾ। ਹਾਂਜੀ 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 ਹਾਂਜੀ
ਇਸੇ ਕਰਕੇ ਉਹਨਾਂ ਦੀ ਯਾਦ ਵਿੱਚ ਇਹ ਪੂਰਾ ਸਟੈਚੂ ਜਿਹੜਾ ਤਿਆਰ ਕੀਤਾ ਗਿਆ ਆ
ਬੜੀ ਵੱਡੀ ਬਹਾਦਰੀ ਆ ਜੀ, ਬਹੁਤ ਵੱਡੀ।
ਹਾਂਜੀ ਹਾਂਜੀ ਹਾਂਜੀ
ਤੇ ਪੂਰਾ ਮਤਲਬ ਦੱਸਿਆ ਗਿਆ। ਵੇਖੋ, ਗੰਨ ਫੜ ਕੇ ਉਧਰ ਨੂੰ ਕਰਨ ਡੇ ਆ ਨਾ, ਉਹ ਪੂਰੀ ਫੋਟੋ ਲਈ ਗਈ ਹੈ।
ਹਾਂਜੀ ਹਾਂਜੀ
ਪੂਰਾ ਇਤਿਹਾਸ ਦੱਸਿਆ ਗਿਆ ਲੈਂਸ ਨਾਇਕ ਸੰਗਾਰਾ ਸਿੰਘ ਜੀ ਦਾ।
ਬਿਲਕੁਲ ਬਿਲਕੁਲ ਬੇਟਾ, ਬਿਲਕੁਲ ਬਿਲਕੁਲ ਬਿਲਕੁਲ।
ਇੰਨੇ ਵੱਡੇ ਯੋਧਾ ਹੋਏ ਨੇ ਸਾਡੇ ਵਾਸਤੇ ਉਹ, ਇੰਨਾ ਮਤਲਬ ਇਤਿਹਾਸ ਰਚਿਆ ਇਸ ਦੁਨੀਆ ਦੇ ਵਿੱਚ ਉਹਨਾਂ ਨੇ।
ਪੁਲ ਕੰਜਰੀ।
ਪੁੱਲ ਕੰਜਰੀ ਦੀ ਇਹ ਸਾਰਾ ਇਤਿਹਾਸ ਤੇ ਮਤਲਬ ਦੱਸਿਆ ਗਿਆ ਇਹਦੇ ਵਿੱਚ ਕੀ ਕੀ ਸੀਗਾ, ਚਾਰ ਦਸੰਬਰ ਨੂੰ ਕੀ ਹੋਇਆ ਸੀਗਾ, ਕਿਹੜੇ ਸਿੱਖ ਸ਼ਹੀਦ ਹੋਏ ਸੀਗੇ, ਸਾਰਾ ਇਹਦੇ ਵਿੱਚ ਦੱਸਿਆ ਗਿਆ। ਤੇ ਇਹ ਸ਼ਹੀਦਾਂ ਦੀ ਯਾਦ ਵਿੱਚ ਬਣਾਇਆ ਗਿਆ। ਅਸੀਂ ਇਹਨਾਂ ਨੂੰ ਸ਼ਹੀਦਾਂ ਨੂੰ ਕੋਟੀ ਕੋਟੀ ਪ੍ਰਣਾਮ ਕਰਦੇ ਆ, ਅੱਜ ਵੀ ਇਹਨਾਂ ਨੂੰ ਯਾਦ ਕਰਦੇ ਆ ਤੇ ਵੀ ਇਹੋ ਜਿਹੇ ਯੋਧਾ ਸਾਡੇ ਦੇਸ਼ ਵਿੱਚ ਫੇਰ ਪੈਦਾ ਹੋਣ ਤਾਂ ਜੋ ਸਾਡੇ ਬੱਚਿਆਂ ਨੂੰ ਵੀ ਥੋੜਾ ਅੱਗੇ ਗਿਆਨ ਮਿਲੇ। ਬਾਕੀ ਭਾਜੀ ਹੁਣਾਂ ਨੇ ਸਾਨੂੰ ਬਹੁਤ ਵਧੀਆ ਦੱਸਿਆ। ਇਸ ਉਹ ਇੱਥੇ ਸੇਵਾ ਕਰਦੇ ਨੇ ਆਪਣੇ ਪੁੱਲ ਕੰਜਰੀ ਵਾਲੀ ਸਾਈਡ ਤੇ ਵੀ ਤੇ ਇੱਥੇ ਵੀ, ਤੇ ਇਹਨਾਂ ਨੇ ਸਾਨੂੰ ਦੱਸਿਆ ਸਾਰਾ ਮਤਲਬ ਵੀ ਇੱਥੋਂ ਦਾ ਇਤਿਹਾਸ ਕੀ ਸੀਗਾ। ਵਧੀਆ ਲੱਗਾ ਤੇ ਫੇਰ ਕਿਤੇ ਭਾਜੀ ਆਵਾਂਗੇ ਤੇ ਤੁਹਾਨੂੰ ਮਿਲਾਂਗੇ ਜੀ, ਫੇਰ ਇੱਥੇ ਆਵਾਂਗੇ।
ਚਲੋ ਠੀਕ ਹੈ ਜੀ।
ਤੁਹਾਡਾ ਭਾਜੀ ਬਹੁਤ ਬਹੁਤ ਧੰਨਵਾਦ,
ਤੇ ਬਹੁਤ ਹੀ ਤੁਸੀਂ ਵਧੀਆ ਮਤਲਬ ਇਹਨਾਂ ਨੂੰ ਸੁਰੱਖਿਅਤ ਰੱਖਿਆ ਹੋਇਆ, ਮਤਲਬ ਵਧੀਆ ਲੱਗਣ ਡਿਆ ਵੀ ਇੰਨੀ ਸਫਾਈ ਕਿਤੇ ਵੀ ਨਹੀਂ ਮਿਲੀ ਜਿੰਨੀ ਇੱਥੇ ਮਿਲੀ ਆ।
ਹਾਂਜੀ ਹਾਂਜੀ
ਤੇ ਧੰਨਵਾਦ ਬਹੁਤ ਬਹੁਤ ਤੁਹਾਡਾ ਜੀ।
ਬਹੁਤ ਧੰਨਵਾਦ ਜੀ। ਇਹ ਸਨ ਨਾਲ ਜੀ ਜਿਹੜੇ ਸ਼ਹੀਦ ਹੋਏ ਨੇ ਨਾਇਬਦਾਰ ਨਾਇਬ ਸੂਬੇਦਾਰ ਗਿਆਨ ਸਿੰਘ। ਇਹਨਾਂ ਦਾ ਜਨਮ ਛੇ ਅਗਸਤ ਉੱਨੀ ਸੌ ਸੈਂਤੀ ਦਾ, ਪੂਨੀਆਂ ਦੇ ਰਹਿਣ ਵਾਲੇ ਸੀ, ਨਵਾਂ ਸ਼ਹਿਰ ਦੇ। ਇਹ ਵੀ ਇੱਥੇ ਸ਼ਹੀਦ ਹੋਏ। ਇਹਨਾਂ ਦੀ ਰਹਿ ਰਮਾਈ ਦੇ ਵਿੱਚ ਹੀ ਇਹ ਸਾਰਾ ਕਾਰਵਾਈ ਹੋਈ ਹੈ। ਜਿਹੜੇ ਲੈਂਸ ਨਾਇਕ ਸ਼ਿੰਗਾਰਾ ਸਿੰਘ ਦੇ ਨਾਲ ਜਿਹੜੀ ਪਾਰਟੀ ਸੀ, ਉਹਨਾਂ ਨੇ ਸਾਰਿਆਂ ਨੇ ਕਸਮ ਖਾ ਕੇ ਉੱਥੋਂ ਆਏ ਸੀ ਵੀ ਆਪਣੀ ਇਹ ਜਗ੍ਹਾ ਜਿਹੜੀ ਪਾਕਿਸਤਾਨ ਵਾਲਿਆਂ ਨੇ ਸਾਡੀ ਕਵਰ ਕੀਤੀ ਆ, ਉਹਨੂੰ ਆਪਾਂ ਛਡਾਉਣਾ ਹੈ।
ਆਪਾਂ ਛਡਾਉਣੀ।
ਤੇ ਇਸ ਜਗ੍ਹਾ ਤੇ ਆ ਕੇ ਉਹਨਾਂ ਨੇ ਦੁਸ਼ਮਣ ਦੀ ਜਿਹੜੀ ਤੋਪ ਇੰਡੀਆ ਵੱਲ ਨੂੰ ਫਾਇਰ ਕਰਦੀ, ਉਸੇ ਤੋਪ ਦਾ ਮੂੰਹ ਜਿਹੜਾ ਸੀ ਪਾਕਿਸਤਾਨ ਨੂੰ ਕਰਕੇ ਤੇ ਉਹਦੇ ਤੇ ਉਸ ਤੋਪ ਦੇ ਨਾਲ ਹੀ ਉਹਨਾਂ ਨੇ ਉੱਤੇ ਫਾਇਰ ਕੀਤਾ ਤੇ ਇੱਥੇ ਇਹ ਜਗ੍ਹਾ ਜਿਹੜੀ ਆ ਫਿਰ ਦੁਬਾਰਾ ਛੁਡਾ ਕੇ ਬਹਾਲ ਕਰਾਈ। ਇਹਨਾਂ ਨੂੰ ਕੋਟੀ ਕੋਟੀ ਪ੍ਰਣਾਮ ਜੀ। ਬਹੁਤ ਵਧੀਆ ਜਗ੍ਹਾ ਜੇ ਬਣੀ ਜੇ, ਆਓ ਦੇਖਣ ਵਾਸਤੇ। ਪੁਲ ਕੰਜਰੀ ਦੇ ਕੋਲ ਹੀ ਆ ਜੀ ਬਿਲਕੁਲ, ਤੇ ਵੇਖਣ ਦੇ ਲਾਇਕ ਹੈ। ਤੇ ਸਾਡੇ ਵੱਲੋਂ ਤੇ ਸਲੂਟ ਹੈ ਜੀ
ਇਹ ਜੀ ਸਿੱਖ ਦਾ ਬੈਚ ਲਗਾਇਆ ਗਿਆ ਉੱਪਰ ਤੇ ਨੀਚੇ ਲਿਖਿਆ ਹੋਇਆ ਸੈਕਿੰਡ ਬਟਾਲੀਅਨ ਦਾ ਸਿੱਖ ਰੈਜੀਮੈਂਟ ਪੁਲ ਕੰਜਰੀ ਸਤਾਰਾਂ ਦਸੰਬਰ ਉੱਨੀ ਸੌ ਇਕਹੱਤਰ, ਯਾਨੀ ਕਿ ਇਹ ਜਿਹੜਾ ਇਤਿਹਾਸ ਆ ਉੱਨੀ ਸੌ ਇਕਹੱਤਰ ਦੇ ਨਾਲ ਜੁੜਿਆ ਹੋਇਆ ਲੜਾਈ ਦੇ ਟਾਈਮ ਤੇ।
ਲੜਾਈ ਦੇ ਟਾਈਮ ਤੇ।
ਤੇ ਆਜੋ ਤੁਹਾਨੂੰ ਇੱਧਰ ਦਿਖਾਉਂਦੀ ਹਾਂ।
ਇਹ ਆ ਜੀ ਜਿਹੜੇ ਸਾਡੇ ਲਈ ਦੇਸ਼ ਲਈ ਸ਼ਹੀਦ ਹੋਏ ਨੇ, ਉਹਨਾਂ ਦੇ ਨਾਮ ਮੈਂਸ਼ਨ ਕੀਤੇ ਹੋਏ, ਜਿਹੜੇ ਤੁਹਾਨੂੰ ਪਹਿਲਾਂ ਦਿਖਾਏ ਚੁੱਕੀ ਆ। ਅਵਾਰਡੀਅਰ ਦੇ ਨਾਮ ਮੈਂਸ਼ਨ ਕੀਤੇ ਹੋਏ ਨੇ। ਤੇ ਇੱਧਰ ਆ ਜੀ ਸਾਡੇ ਸਿੱਖ ਰੈਜੀਮੈਂਟ ਦਾ ਪੂਰਾ ਬੈਚ ਬਣਾਇਆ ਗਿਆ। ਦੇਖੋ ਜਿਸ ਤਰ੍ਹਾਂ ਉਹ ਸ਼ਹੀਦ ਹੋਏ ਸੀਗੇ, ਪੂਰਾ ਲੈਕ ਸ਼ਿੰਗਾਰਾ ਸਿੰਘ, ਇਹ ਲੈਕ ਸ਼ਿੰਗਾਰਾ ਸਿੰਘ ਜੀ ਨੇ, ਜਿਨ੍ਹਾਂ ਦਾ ਮਤਲਬ ਸਟੈਚੂ ਤਿਆਰ ਕੀਤਾ ਗਿਆ ਆ, ਇਹ ਬਣਾਇਆ ਗਿਆ, ਪੂਰਾ ਦੱਸਿਆ ਗਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਦੁਸ਼ਮਣਾਂ ਦੀ ਗੰਨ ਪਕੜੀ ਹੈ।
ਇਹ ਲੈਫਟੀਨੈਂਟ ਸ਼ਿੰਗਾਰਾ ਸਿੰਘ ਹੈ।
ਦੇਖੋ ਪੂਰਾ। ਲਓ ਜੀ, ਅਸੀਂ ਬੱਚਿਆਂ ਨੂੰ ਇਤਿਹਾਸ ਦਿਖਾ ਦਿੱਤਾ ਹੋਇਆ ਤੇ ਬੱਚੇ ਬਹੁਤ ਖੁਸ਼ ਸੀ, ਇੰਜੋਏ ਕੀਤਾ ਉਹਨਾਂ ਨੇ। ਹੁਣ ਅਸੀਂ ਆਪਣੇ ਘਰ ਵੱਲ ਨੂੰ ਜਾ ਰਹੇ ਹਾਂ ਤੇ ਮਿਲਦੇ ਹਾਂ ਜੀ ਤੁਹਾਨੂੰ ਫਿਰ ਨੈਕਸਟ ਵਲੋਗ ਦੇ ਵਿੱਚ। ਕਿਵੇਂ ਦਾ ਵਲੋਗ ਲੱਗਿਆ ਤੁਹਾਨੂੰ, ਅਸੀਂ ਤੁਹਾਨੂੰ ਕੁਝ ਨਵਾਂ ਦਿਖਾਇਆ, ਤੇ ਫਿਰ ਸਾਡੀ ਇਹੀ ਮਤਲਬ ਕੋਸ਼ਿਸ਼ ਹੋਏਗੀ ਵੀ ਅੰਮ੍ਰਿਤਸਰ ਦੇ ਵਿੱਚ ਕੁਝ ਨਵਾਂ ਹੋਵੇ, ਨਵਾਂ ਜਿਹੜਾ ਅਸੀਂ ਜਿਹੜਾ ਤੁਸੀਂ ਨਹੀਂ ਵੇਖਿਆ ਹੋਇਆ ਤੇ ਅਸੀਂ ਵੀ ਨਹੀਂ ਵੇਖਿਆ ਹੋਇਆ, ਤੇ ਉਹ ਅਸੀਂ ਆਪਣੇ ਵਲੋਗ ਰਾਹੀਂ ਸਾਂਝਾ ਕਰੀਏ। ਤੇ ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਇਹ ਵਲੋਗ ਤੁਹਾਨੂੰ ਕਿਵੇਂ ਦਾ ਲੱਗਿਆ ਜ਼ਰੂਰ ਦੱਸਣਾ, ਤੇ ਆਪਣੇ ਤੁਸੀਂ ਵੀ ਅਸੀਂ ਪੁੱਲ ਕੰਜਰੀ ਤੇ ਵਿਜ਼ਿਟ ਜ਼ਰੂਰ ਕਰਨਾ। ਅਸੀਂ ਤੇ ਅੱਜ ਕਰਕੇ ਗਏ ਆ, ਸਾਨੂੰ ਤੇ ਵਧੀਆ ਲੱਗਾ ਜੇ, ਕਿਉਂਕਿ ਪੁਰਾਣੀ ਇਤਿਹਾਸਿਕ ਜਗ੍ਹਾ ਮਹਾਰਾਜਾ ਰਣਜੀਤ ਸਿੰਘ ਜੀ ਨੇ ਜਿਹੜੀ ਬਣਾਈ ਹੋਈ ਸੀਗੀ, ਤੇ ਵੇਖਣ ਦਾ ਆਨੰਦ ਆਇਆ ਤੇ ਪਤਾ ਲੱਗਾ ਵੀ ਸਾਡੇ ਮਹਾਰਾਜ ਸਾਡੇ ਲਈ ਕੀ ਕੀ ਕਰ ਗਏ ਆ, ਕਿਉਂ ਵੀ। ਤੇ ਅਸੀਂ ਤੇ ਵਧੀਆ ਲੱਗਾ।
ਬਿਲਕੁਲ ਜੀ, ਬਿਲਕੁਲ।
ਹੁਣ ਅਸੀਂ ਹੁਣ ਘਰ ਜਾ ਰਹੇ ਆ ਤੇ ਮਿਲਦੇ ਆ ਜੀ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਓਕੇ ਜੀ, bye bye.
Bye bye.